ਤੇ ਅੱਜ ਕਰੋੜਪਤੀ ਬਣ ਕੇ ਬਹੁਤ ਬਹੁਤ ਖੁਸ਼ ਹਾਂ ਅਸੀਂ। ਇਹ ਮੈਨੂੰ ਮਾਰਕੀਟ ਦੇ ਵਿੱਚ ਮਿਲੇ ਸੀ ਭਾਜੀ ਤੇ ਇਹਨਾਂ ਨੇ ਆਫਰ ਕੀਤੀ ਕਿ ਤੁਸੀਂ ਟਿਕਟ ਲੈ ਲਓ, ਤੇ ਇਹਨਾਂ ਤੋਂ ਮੈਂ ਦੋ ਤਿੰਨ ਸੈੱਟ ਲਏ ਸੀਗੇ, ਜਿਹਦੇ ਵਿੱਚੋਂ ਇੱਕ ਸਾਡਾ ਇਨਾਮ ਨਿਕਲਿਆ।
ਆਪਣਾ 1.5 ਕਰੋੜ ਦੀ ਜਿਹੜੀ ਟਿਕਟ ਹੈ, ਜਿਹੜੀ 5/3 ਨੂੰ ਡਰਾ ਸੀ, ਤੇ ਰਾਤ ਨੂੰ ਹੀ ਮੈਨੂੰ 9 ਵਜੇ ਪਤਾ ਲੱਗ ਗਿਆ ਕਿ 8:15 ਵਜੇ, 8:15 ਵਜੇ ਪਤਾ ਲੱਗ ਗਿਆ ਕਿ ਮੈਨੂੰ 1.5 ਕਰੋੜ ਰੁਪਈਆ ਮੇਰੇ ਕੋਲੋਂ ਨਿਕਲਿਆ ਜੀ। ਮੈਨੂੰ ਬੜੀ ਖੁਸ਼ੀ ਹੋਈ, ਮੈਂ ਟਿਕਟ ਲੱਭੀ ਜਲਦੀ ਜਲਦੀ ਇਸ ਤਰ੍ਹਾਂ ਕਿ ਕਿਹਨੂੰ ਟਿਕਟ ਸੇਲ ਕੀਤੀ ਹੈ, ਤੇ ਫਿਰ ਮੇਰਾ ਮਨ ਬਹੁਤ ਹੀ ਜ਼ਿਆਦਾ ਖੁਸ਼ ਹੋਇਆ ਤੇ
ਹਾਂਜੀ ਭੈਣ ਜੀ, ਕੀ ਨਾਮ ਹੈ? ਅੱਜ ਤੁਸੀਂ ਕਰੋੜਪਤੀ ਬਣੇ ਹੋ, ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਜੀ, ਮੇਰਾ ਨਾਮ ਕਵਰਚਨ ਕੌਰ ਹੈ ਤੇ ਅੱਜ ਕਰੋੜਪਤੀ ਬਣ ਕੇ ਬਹੁਤ ਬਹੁਤ ਖੁਸ਼ ਹਾਂ ਅਸੀਂ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੀ ਮਿਹਰ ਦੇ ਨਾਲ ਸਾਨੂੰ ਇਹ ਅੱਜ ਇਨਾਮ ਮਿਲਿਆ ਹੈ।
ਤੁਹਾਨੂੰ ਕਰੋੜਪਤੀ ਬਣਾਇਆ ਰਾਜੂ ਜੀ ਨੇ।
ਜੀ ਹਾਂਜੀ।
ਤੇ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ? ਕਿਵੇਂ ਟਿਕਟ ਲਈ ਤੇ ਕਿਵੇਂ ਦਾ ਮਾਹੌਲ ਸੀ ਅੱਜ ਘਰ ਦੇ ਵਿੱਚ?
ਘਰ ਦੇ ਵਿੱਚ ਤਾਂ ਬਹੁਤ ਵਧੀਆ ਮਾਹੌਲ ਸੀਗਾ। ਇਹ ਮੈਨੂੰ ਮਾਰਕੀਟ ਦੇ ਵਿੱਚ ਮਿਲੇ ਸੀ ਭਾਜੀ ਤੇ ਇਹਨਾਂ ਨੇ ਆਫਰ ਕੀਤੀ ਕਿ ਤੁਸੀਂ ਟਿਕਟ ਲੈ ਲਓ, ਤੇ ਇਹਨਾਂ ਤੋਂ ਮੈਂ ਦੋ ਤਿੰਨ ਸੈੱਟ ਲਏ ਸੀਗੇ, ਜਿਹਦੇ ਵਿੱਚੋਂ ਇੱਕ ਸਾਡਾ ਇਨਾਮ ਨਿਕਲਿਆ।
ਸੋ ਅੱਜ ਧੰਨਵਾਦ ਕਰਨਾ ਚਾਹੋਗੇ ਇਹਨਾਂ ਦਾ?
ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗੀ। ਇਹਨਾਂ ਦੀ ਬਦੌਲਤ ਅੱਜ ਅਸੀਂ ਕਰੋੜਪਤੀ ਬਣ ਗਏ ਹਾਂ।
ਹਾਂਜੀ, ਕੀ ਨਾਮ ਹੈ ਜੀ? ਅੱਜ ਤੁਸੀਂ ਕਰੋੜਪਤੀ ਬਣਾ ਕੇ ਆਏ, ਬਣਾਏ ਕਿਸੇ ਨੂੰ ਤੇ ਉਹਨਾਂ ਨੂੰ ਸਰਪ੍ਰਾਈਜ਼ ਦੇਣ ਪਹੁੰਚੇ, ਕੀ ਕਹਿਣਾ ਚਾਹੋਗੇ?
ਹਾਂਜੀ, ਮੇਰਾ ਸੰਜੇ ਕਪੂਰ ਨਾਂ ਜੀ, ਸੰਜੇ ਲਾਟਰੀ ਏਜੰਸੀ ਬਟਾਲਾ ਹੈ ਮੇਰੇ ਤੋਂ, ਜਲੰਧਰ ਰੋਡ ਕਮੇਟੀ ਘਰ ਦੇ ਸਾਹਮਣੇ। ਮੇਰੇ ਕੋਲ ਇੱਕ ਇਨਾਮ ਨਿਕਲਿਆ 1.5 ਕਰੋੜ ਰੁਪਏ ਦਾ, ਤੇ ਉਹ ਮੇਰਾ 1.5 ਕਰੋੜ ਰੁਪਏ ਦਾ ਇਨਾਮ ਨਿਕਲਿਆ ਸੀ ਤੇ ਉਹ ਮੈਨੂੰ ਕੰਪਨੀ ਤੋਂ ਫੋਨ ਆਇਆ ਤੇ ਮੈਂ ਫਿਰ ਦੇਖਿਆ, ਮੈਂ ਕਿਹਾ ਮੁੰਡਾ ਰਾਜੂ ਹੈ, ਉਹਨਾਂ ਲੈ ਗਿਆ amritsar, ਰਾਜੂ ਕਰੋੜਪਤੀ ਹੈ, ਲੈ ਗਿਆ ਮੇਰੇ ਕੋਲ ਟਿਕਟ। ਮੈਂ ਇਹਨੂੰ ਫੋਨ ਕੀਤਾ, ਮੈਂ ਕਿਹਾ ਯਾਰ ਤੇਰੇ ਕੋਲ ਇੱਕ ਇਨਾਮ ਨਿਕਲਿਆ। ਇਹਨੇ ਫਿਰ ਮੈਂ ਕਿਹਾ ਚੈੱਕ ਕਰਕੇ ਦੱਸ ਕਿੱਥੇ ਆ। ਇਹਨਾਂ ਨੇ ਫਿਰ ਮੈਨੂੰ ਚੈੱਕ ਕੀਤਾ, ਕਹਿੰਦਾ ਇਸ ਤਰ੍ਹਾਂ ਇਸ ਤਰ੍ਹਾਂ ਉਹਨਾਂ ਕੋਲ ਹੈਗਾ। ਮੈਡਮ ਹੁਣੀ ਆਏ ਸੀ ਬਾਜ਼ਾਰ ਤੇ ਉਹ ਆਏ ਸਨ ਤੇ ਉਹ ਕਹਿੰਦੇ ਚੱਲ ਇੱਕ ਟਿਕਟ ਮੈਨੂੰ ਵੀ ਦੇ ਦੇ। ਇਹਨਾਂ ਨੇ ਫਿਰ ਉਹਨਾਂ ਨੂੰ ਟਿਕਟ ਦਿੱਤੀ ਤੇ ਫਿਰ ਆਏ ਆ, ਇਹਨਾਂ ਨੂੰ ਵਧਾਈ ਦੇਣ ਆਏ ਆ, ਇਹਨਾਂ ਨੂੰ ਘਰ ਸਰਪ੍ਰਾਈਜ਼ ਦਿੱਤਾ ਇਹਨਾਂ ਨੂੰ। ਇੱਧਰ ਆਏ ਆ ਨਾਲ ਡੱਬਾ ਲਿਆ ਕੇ ਮਿਠਾਈ ਮਿਠੂਈ, ਮੈਂ ਮੂੰਹ ਮਿੱਠਾ ਕਰਾਈ ਇਹਨਾਂ ਦਾ। ਹਾਂਜੀ, ਪਰਮਾਤਮਾ ਬਾਕੀ ਤੇ ਬਹੁਤ ਵਧੀਆ ਕੁਛ। ਹਾਂਜੀ।
ਠੀਕ ਹੈ। ਹਾਂਜੀ, ਕੀ ਨਾਮ ਹੈ? ਅੱਜ ਤੁਸੀਂ amritsar ਸ਼ਹਿਰ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਇਸ ਮੌਕੇ?
ਹਾਂਜੀ, ਮੈਂ ਰਾਜੂ ਕਰੋੜਪਤੀ ਜੀ। ਮੈਨੂੰ ਕਹਿੰਦੇ ਆ ਲੋਕ ਤੇ ਮੈਂ ਇਸ ਨਾਮ ਤੇ ਜਾਣਦਾ ਵਾਂ, ਜਾਣਦੇ ਨੇ ਮੈਨੂੰ ਸਾਰੇ। ਤੇ ਮੈਂ ਕਾਫੀ ਸਾਲਾਂ ਤੋਂ ਟਿਕਟਾਂ ਦਾ ਕੰਮ ਕਰਦਾ ਆ ਰਿਹਾ ਵਾਂ ਤੇ ਕਾਫੀ ਮੈਂ ਕਰੋੜਪਤੀ ਬਣਾਏ ਨੇ, ਲੱਖਪਤੀ ਵੀ ਬਣਾਏ ਨੇ। ਤੇ ਲੋਕ ਕਹਿੰਦੇ ਨੇ ਕਿ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਸਾਰੇ ਕਹਿੰਦੇ ਜੀ ਇੱਥੋਂ ਦੀ ਟਿਕਟਾਂ ਨਹੀਂ ਨਿਕਲਦੀਆਂ, ਸਭ ਐਵੇਂ ਹੀ ਹੁੰਦੀਆਂ ਜੀ, ਇਸ ਤਰ੍ਹਾਂ ਉਸ ਤਰ੍ਹਾਂ ਕਿ ਲੁਧਿਆਣੇ ਤੋਂ ਹੀ ਨਿਕਲਦੀਆਂ। ਪਰ ਲੁਧਿਆਣੇ ਤੋਂ ਤੇ ਉਹ ਮੇਨ ਹੈਗੇ ਆ ਜੀ, ਟਿਕਟਾਂ ਤੇ ਉੱਥੋਂ ਹੀ ਆਉਂਦੀਆਂ, ਠੀਕ ਹੈ ਜੀ। ਤੇ ਬਾਕੀ ਸੇਲ ਪਰਚੇਜ ਆ, ਜਿਵੇਂ ਮੈਂ ਵੀ ਸੈਲਰ ਹਾਂ ਤੇ ਇੱਥੇ ਹੀ ਮੇਰੇ ਕੋਲੋਂ ਮੈਂ amritsar ਆਇਆ ਸੀ, ਟਿਕਟਾਂ ਵੇਚਦਾ ਪਿਆ ਸੀ ਤੇ ਇਸ ਤਰ੍ਹਾਂ ਹੀ ਮੇਰਾ ਮਤਲਬ ਕਿ ਮੇਰੇ ਹੱਥੋਂ ਮਤਲਬ ਕਿ 1.5 ਕਰੋੜ ਦਾ ਇਨਾਮ ਨਿਕਲਿਆ। ਜਿਵੇਂ ਕਿ ਤੁਸੀਂ ਜਾਣਦੇ ਹੋ, amritsar ਮੈਂ ਇੱਕ ਕਰੋੜਪਤੀ ਬਣਾਇਆ ਜੀ, ਤੇ ਉਹ ਆਪਣਾ 1.5 ਕਰੋੜ ਦੀ ਜਿਹੜੀ ਟਿਕਟ ਹੈ, ਜਿਹੜੀ 5/3 ਨੂੰ ਡਰਾ ਸੀ, ਤੇ ਰਾਤ ਨੂੰ ਹੀ ਮੈਨੂੰ 9 ਵਜੇ ਪਤਾ ਲੱਗ ਗਿਆ ਕਿ 8:15 ਵਜੇ, 8:15 ਵਜੇ ਪਤਾ ਲੱਗ ਗਿਆ ਕਿ ਮੈਨੂੰ 1.5 ਕਰੋੜ ਰੁਪਈਆ ਮੇਰੇ ਕੋਲੋਂ ਨਿਕਲਿਆ। ਮੈਨੂੰ ਉਹਨਾਂ ਦਾ ਲੁਧਿਆਣਿਓਂ ਫੋਨ ਆਇਆ, ਕਿਉਂਕਿ ਮੈਨੂੰ ਐਕਚੁਅਲੀ ਇਹਨਾਂ ਦੇ ਆਪਣਾ ਕੀ ਕਹਿੰਦੇ ਨੇ, ਸੰਜੇ ਲਾਟਰੀ ਵੱਲੋਂ ਬਟਾਲੇ ਤੋਂ ਆਇਆ ਫੋਨ ਮੈਨੂੰ। ਤੇ ਇਹ ਜਿਹੜੇ ਮੇਰੇ ਜੀ ਸਟਾਕਿਸਟ ਨੇ ਮੇਨ, ਇਹਨਾਂ ਕੋਲੋਂ ਮੈਂ ਟਿਕਟ ਲਈ ਸੀ। ਤੇ ਉਸ ਤੋਂ ਬਾਅਦ ਜੀ ਮੈਨੂੰ ਬੜੀ ਖੁਸ਼ੀ ਹੋਈ, ਮੈਂ ਟਿਕਟ ਲੱਭੀ ਜਲਦੀ ਜਲਦੀ ਇਸ ਤਰ੍ਹਾਂ ਕਿ ਕਿਹਨੂੰ ਟਿਕਟ ਸੇਲ ਕੀਤੀ ਹੈ। ਤੇ ਫਿਰ ਮੇਰਾ ਮਨ ਬਹੁਤ ਹੀ ਜ਼ਿਆਦਾ ਖੁਸ਼ ਹੋਇਆ। ਤੇ ਮੈਂ ਇਸ ਕਰਕੇ ਕਿ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਵਾਂ ਕਿ ਲਾਟਰੀ ਕਿੱਥੇ ਵੀ ਨਿਕਲ ਸਕਦੀ ਹੈ। It is a Jack life 'ਚ ਐਪੀਸੋਡ ਕਿਸੇ ਦਾ ਵੀ ਪਿਆਰਾ ਬਣ ਸਕਦਾ।
ਰਾਜੂ ਜੀ, ਹੁਣ ਤੱਕ ਕਿੰਨੇ ਕਰੋੜਪਤੀ ਬਣਾ ਚੁੱਕੇ ਹੋ ਤੇ ਲੱਖਪਤੀ, ਕਿੰਨੇ ਲੋਕਾਂ ਨੂੰ ਪੈਸਾ ਕਮਾ ਕੇ ਦੇ ਚੁੱਕੇ ਹੋ?
ਹਾਂਜੀ, ਮੈਂ ਦੋ ਤਿੰਨ ਕਰੋੜਪਤੀ ਬਣਾ ਬੈਠਾ ਜੀ ਮੈਂ ਆਪਣੇ ਹੱਥੀਂ। ਬਾਕੀ ਹੋਰ ਵੀ ਨੇ ਏਜੰਟ ਨੇ, ਉਹ ਵੀ ਸਾਰੇ ਬਣਾ ਚੁੱਕੇ ਨੇ। ਜਿਵੇਂ ਇਹ ਮੇਰੇ ਨਾਲ ਸੰਜੇ ਭਾਜੀ ਲਾਟਰੀ ਵਾਲੇ ਖੜੇ ਨੇ, ਇਹਨਾਂ ਨੇ ਵੀ ਬੜੇ, ਇਹਨਾਂ ਦੇ ਹੱਥੋਂ ਵੀ ਬੜੇ ਨਿਕਲੇ ਨੇ। ਇਹਨਾਂ ਕੋਲ ਹੋਰ ਵੀ ਏਜੰਟ ਕੰਮ ਕਰਦੇ ਨੇ ਤੇ ਮੈਂ ਵੀ ਸੈਲਰ ਹਾਂ ਤੇ
ਜਦੋਂ ਤੁਸੀਂ ਕਰੋੜਪਤੀ ਕਿਸੇ ਨੂੰ ਬਣਾ ਕੇ ਉਹਨਾਂ ਦੇ ਘਰ ਜਾ ਕੇ ਉਹਨਾਂ ਨੂੰ ਸਰਪ੍ਰਾਈਜ਼ ਦਿੰਦੇ ਹੋ ਤਾਂ ਕਿਵੇਂ ਦੀ ਮੂਵਮੈਂਟ ਹੁੰਦੀ ਹੈ, ਕਿਵੇਂ ਦਾ ਉਸ ਟਾਈਮ?
I can't imagine ਜੀ, ਮੈਂ ਕੀ ਕਹਿੰਦੇ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿ ਕਿੰਨੀ ਖੁਸ਼ੀ ਹੁੰਦੀ ਹੈ। ਇੱਕ ਆਪਣੇ ਆਪ ਨੂੰ ਵੀ ਹੁੰਦੀ ਹੈ ਤੇ ਇੱਕ ਉੱਧਰੋਂ ਵੀ ਅਲੱਗ ਹੀ ਇੱਕ ਚਿਹਰਾ ਦੇਖਣ ਨੂੰ ਮਿਲਦਾ ਜੀ ਕਿ ਹਾਂ ਜੀ, ਲਾਟਰੀ ਵਾਕਈ ਨਿਕਲੀ ਹੈ, ਸੱਚੀ ਨਿਕਲੀ ਹੈ, ਕਿ ਯਕੀਨ ਹੀ ਨਹੀਂ ਹੁੰਦਾ।
ਕਈ ਲੋਕ ਸੋਚਦੇ ਨੇ ਵੀ ਇਹ ਜੂਆ ਹੈ ਜਾਂ ਮਤਲਬ ਇਹ ਪਾਣੀ ਨਹੀਂ ਚਾਹੀਦੀ, ਕਿਸੇ ਦੇ ਨਹੀਂ ਨਿਕਲਦੀ, ਵੈਸੇ ਹੀ ਪੈਸੇ ਠੱਗਦੇ ਨੇ। ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਐਸੀ ਕੋਈ ਗੱਲ ਨਹੀਂ ਹੈ, ਇਹ ਮਨ ਦਾ ਆਪਣਾ ਗੱਲਾਂ ਬਾਤਾਂ ਹੈ, ਜਿਵੇਂ ਵੀ ਹੈ। ਕਹਿੰਦੇ ਨੇ ਜਿੰਨੇ ਚਿਹਰੇ ਓਨੀਆਂ ਗੱਲਾਂ। ਤੇ ਆਪਾਂ ਹੋਰ ਵੀ ਜਿਸ ਤਰ੍ਹਾਂ ਵੀ ਕਿਸੇ ਨੂੰ ਕਹੀਏ ਕਿ ਆਪਣਾ ਜ਼ਿੰਦਗੀ 'ਚ ਦੇਹ ਦਿੱਤੀ ਹੈ ਰੱਬ ਨੇ, ਤੇ ਇਹਨੂੰ ਅਸੀਂ ਕਿਸਮਤ ਦੇ ਰਾਹ ਦੇ ਨਾਲ ਵੀ ਲੈ ਕੇ ਜਾਣਾ ਚਾਹੀਦਾ ਸਾਨੂੰ।
ਸੋ ਅੱਜ ਤੁਸੀਂ amritsar ਇਹਨਾਂ ਦੇ ਘਰੇ ਆਏ ਹੋ ਤੇ ਕਿਵੇਂ ਦਾ ਮਾਹੌਲ ਬਣਿਆ ਅੱਜ?
ਹਾਂਜੀ, ਬੜਾ ਹੀ ਵਧੀਆ ਲੱਗਣ ਡਿਆ ਜੀ ਕਿ ਇੱਕ ਇਹਨਾਂ ਨੂੰ ਇੱਕ ਸਰਪ੍ਰਾਈਜ਼ ਵੀ ਦਿੱਤਾ ਹੈ ਤੇ ਇੱਕ ਚਲੋ ਪਰਮਾਤਮਾ ਇਹਨਾਂ ਨੂੰ ਵੀ ਦਿੱਤਾ ਹੈ, ਕੁਝ ਦੇਣ ਆਏ ਆ ਤੇ ਕੁਝ ਲੈਣ ਵੀ ਆਏ ਆ।